ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ। ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਇਹ ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ ਬਕਾਇਦਾ।
ਹੂੰ ਹੂੰ
ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ ਫਿਰ ਸੇਵਾ ਸੰਭਾਲ ਲਈ ਦਿੱਤੇ।
ਅੱਛਾ ਜੀ। ਹੂੰ
ਇਹ ਸਾਰੇ ਜਿਹੜੇ ਘੋੜੇ ਨੇ ਸੁੱਚੇ ਨੇ, ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ।
ਅੱਛਾ ਜੀ। ਅੱਛਾ ਜੀ। ਹੂੰ ਹਾਂ
ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ, ਇਸ ਦਾ ਨਾਂ ਨੀਲਾ ਸੀ।
ਅੱਛਾ ਜੀ, ਠੀਕ।
ਜਿੱਧਰ ਨੂੰ ਮਰਜ਼ੀ ਆ ਬੱਚਾ ਖੇਲ ਲੈ ਆਣ ਕੇ, ਕੋਈ ਕੁਛ ਕਰ ਲੇ, ਕੋਈ ਕੁਛ ਨਹੀਂ ਹੈ।
ਹੂੰ ਇਹਦੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ, ਇਹ ਕਿੱਥੋਂ ਸ਼ਿੰਗਾਰ ਮੰਗਵਾਏ?
ਔਰ ਘੋੜੇ ਪਾਤਸ਼ਾਹ ਦੇ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ
ਹਾਂ ਹੂੰ
ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ?
ਹੂੰ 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 ਹੂੰ
ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ। ਤੋ ਇੰਨੀ ਵੱਡੀ ਬਖਸ਼ਿਸ਼।
ਹੂੰ
ਭਾਈ ਦਇਆ ਸਿੰਘ ਦਾ, ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ, ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਹੂੰ ਹਾਂ ਇਹ ਚਾਂਦੀ ਦਾ ਉੱਤੇ ਕੁਛ ਲਾਇਆ ਇਹਦੇ ਜੀ?
ਹਾਂ, ਸਾਰਾ ਜਿੱਦਾਂ ਵੀ ਜੋ ਕੁਛ ਵੀ ਉਹ ਲਾ ਸਕਦੇ ਸੀ, ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ, ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਹਾਂ ਹੂੰ ਹੂੰ ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦੇ।
ਹੂੰ ਕਿ ਤੁਸੀਂ ਭਾਵੁਕ ਹੋ ਰਹੇ ਹੋ, ਅੱਖਾਂ 'ਚ ਹੰਝੂ ਨੇ।
ਨਹੀਂ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੈ।
ਹਾਂ
ਜਦੋਂ ਵੀ ਪਾਤਸ਼ਾਹ ਦੀ ਗੱਲ ਚੱਲਦੀ ਹੈ, ਪਾਤਸ਼ਾਹ ਤੂੰ ਸਾਨੂੰ ਸੇਵਾ ਕਰਨੀ ਦਿੱਤੀ ਹੋਈ ਇਹਨਾਂ ਦੀ,
ਹੂੰ ਹੂੰ ਹੂੰ
ਕਿੱਡੀ ਵੱਡੀ ਤੇਰੀ ਬਖਸ਼ਿਸ਼ ਹੈ।
ਹੂੰ
ਸਾਡੇ ਵਰਗਾ ਪਾਪੀ ਕੋਈ ਨਹੀਂ, ਤੇਰੇ ਵਰਗਾ ਬਖਸ਼ਣਹਾਰਾ ਕੋਈ ਨਹੀਂ।
ਹੂੰ
ਜਦੋਂ ਅਰਦਾਸ ਹੋ ਕੇ ਪਾਤਸ਼ਾਹ ਦੀ ਸਵਾਰੀ ਹੋਈ ਹੈ, ਤੰਦ ਇੰਨਾ ਢਿੱਲਾ ਹੋ ਗਿਆ।
ਹੂੰ
ਜੇ ਪਾਤਸ਼ਾਹ ਉੱਤੇ ਸਵਾਰੀ ਹੋਈ ਤੇ ਤੰਦ ਢਿੱਲਾ ਹੋਇਆ, ਭਾਰ ਪਿਆ, ਤੰਦ ਢਿੱਲਾ ਹੋ ਗਿਆ, ਰਕਾਬਾਂ ਕੱਸੀਆਂ ਗਈਆਂ।
ਹੂੰ ਹੂੰ ਹੂੰ
ਔਰ ਘੋੜੇ ਦੀ ਧੌਣ ਜਿਹੜੀ ਇੱਥੇ ਸੀ, ਇਹਨਾਂ ਨੂੰ ਨੱਚਣ ਬਾਰੇ ਨਹੀਂ, ਘੋੜੇ ਨੇ ਪਹਿਲਾਂ ਨੱਚਿਆ, ਖੁਸ਼ੀ ਦੇ ਵਿੱਚ ਨੱਚਦਾ ਗਿਆ।
ਹੂੰ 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 ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਘੋੜੇ ਦੇ ਵੰਸ਼ਜ ਜਿਹੜੇ ਅਗਲੇ ਘੋੜੇ ਨੇ ਉਹਨਾਂ ਦੇ।
ਜਲੰਧਰ ਦੇ ਕਰਤਾਰਪੁਰ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਹੋਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ ਔਰ ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਕਿਵੇਂ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਕਿਵੇਂ ਇਹਨਾਂ ਨੂੰ ਸ਼ਿੰਗਾਰਿਆ ਜਾਂਦਾ ਹੈ, ਕਿੱਥੋਂ ਇਹ ਲਿਆਂਦੇ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਅੱਗੇ ਹੁਣ ਜਦੋਂ ਸਮਾਗਮ ਹੁੰਦੇ ਨੇ ਉੱਥੇ ਜਾ ਕੇ ਸ਼ਿਰਕਤ ਕਰਦੇ ਨੇ, ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਇਹ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ, ਕੋਈ ਸਾਡੀ ਕਰਤੂਤ ਨਹੀਂ ਕਿ ਅਸੀਂ ਕਰ ਸਕੀਏ।
ਹੂੰ ਹੂੰ
ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ ਬਕਾਇਦਾ।
ਹੂੰ ਹੂੰ
ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ ਫਿਰ ਸੇਵਾ ਸੰਭਾਲ ਲਈ ਦਿੱਤੇ।
ਅੱਛਾ ਹੂੰ
ਕੋਈ ਕਿਰਪਾ ਸੀ, ਬਖਸ਼ਿਸ਼ ਸੀ ਉਹਦੀ, ਤੇ ਫਿਰ ਵਰਨਾ ਇਹ ਸਾਰੇ ਜਿਹੜੇ ਘੋੜੇ ਨੇ ਸੁੱਚੇ ਨੇ, ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ, ਕੋਈ ਉੱਪਰ ਹੱਥ ਵੀ ਨਹੀਂ ਮਾਰ ਸਕਦਾ।
ਹੂੰ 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 ਅੱਛਾ ਜੀ। ਅੱਛਾ ਜੀ। ਹੂੰ ਹੂੰ ਅੱਛਾ ਜੀ।
ਸਿਰਫ ਸੇਵਾ ਸੰਭਾਲ ਕਰਨੀ ਹੈ ਤੇ ਇੰਨਾ ਪਿਆਰ ਕਰਦੇ ਨੇ ਕਿ ਨਾਲ ਇਹਨੇ ਮੇਰੇ ਲੱਗੇ ਨੇ।
ਹੂੰ ਹੂੰ ਹੂੰ
ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ, ਇਸ ਦਾ ਨਾਂ ਨੀਲਾ ਸੀ।
ਅੱਛਾ ਜੀ। ਠੀਕ ਹੈ।
ਔਰ ਪਾਤਸ਼ਾਹ ਦੇ ਇੱਕ ਨਹੀਂ ਕਈ ਘੋੜੇ ਹੁੰਦੇ ਸੀ, ਔਰ ਉਹਦੇ ਘੋੜੇ ਨੀਲਾ ਸੀ, ਬਹੁਤ ਫੁਰਤੀਵਾਨ ਘੋੜਾ ਸੀ।
ਹਾਂ ਹਾਂ ਹੂੰ ਹੂੰ ਜੀ ਜੀ
ਪਾਤਸ਼ਾਹ ਦਾ ਬਹੁਤ ਪਿਆਰ ਸੀ ਘੋੜੇ ਦੇ ਨਾਲ।
ਜੀ।
ਇਹਦਾ ਨਾਂ ਨੀਲਾ ਹੈ।
ਅੱਛਾ ਜੀ।
ਇਹ ਪਾਤਸ਼ਾਹ ਦਾ ਘੋੜਾ ਸਵਾਰੀ ਦਾ, ਇਹ ਪਾਤਸ਼ਾਹ ਦੀ ਸਵਾਰੀ ਦਾ ਘੋੜਾ ਹੈ।
ਠੀਕ ਹੈ।
ਜਿਸ ਵੇਲੇ ਪਾਤਸ਼ਾਹ ਸ਼੍ਰੀ ਹਜ਼ੂਰ ਸਾਹਿਬ ਤੋਂ
ਹੂੰ
ਸੱਚਖੰਡ ਗਮਨ ਕੀਤਾ ਹੈ, ਉਸ ਵੇਲੇ ਕਮੇਦ ਘੋੜਾ ਸੀ।
ਹੂੰ ਅੱਛਾ ਜੀ।
ਕਮੇਦ ਘੋੜਾ ਇਹ ਜਿਹੜਾ ਤੁਸੀਂ ਆ ਦੋ ਨੰਬਰ ਦੇਖੋਗੇ, ਥੋੜਾ ਲੈ ਕੇ ਆ ਅੱਗੇ ਲਾਓ।
ਹੂੰ ਇੱਧਰ ਵਿੱਚ ਖੜਾ ਜਿਹੜਾ। ਹਾਂ ਹਾਂ ਹਾਂ
ਹਾਂ, ਇਹਦੇ ਲੱਤਾਂ ਥੱਲੇ ਜਿਹੜੀਆਂ ਕਾਲੀਆਂ ਹੁੰਦੀਆਂ ਨੇ, ਉੱਪਰੋਂ ਲਾਲ ਔਰ ਪਿੱਛੇ ਪੂਛ, ਔਰ ਇਹ ਕਾਲੀ ਹੁੰਦੀ ਹੈ।
ਅੱਛਾ ਜੀ। ਹਾਂ ਹਾਂ ਅੱਛਾ ਜੀ। ਅੱਛਾ ਜੀ।
ਇਹ ਕਮੇਦ ਆ।
ਅੱਛਾ ਜੀ।
ਕਮੇਦ ਘੋੜੇ ਦੇ ਉੱਪਰ ਪਾਤਸ਼ਾਹ ਸਮੇਤ ਘੋੜੇ ਗਏ ਨੇ ਜਦੋਂ ਹਜ਼ੂਰ ਸਾਹਿਬ ਤੋਂ ਗਏ।
ਹਾਂ ਅੱਛਾ ਜੀ। ਹੂੰ
ਇਹ ਕਮੇਦ ਘੋੜਾ ਸੀ,
ਅੱਛਾ ਜੀ।
ਉਹਦੇ ਵਿੱਚੋਂ ਆ ਇਹ ਜਿਹੜਾ ਵਾ ਘੋੜਾ ਅੱਗੇ ਆ ਫਤਿਹ ਹੈ।
ਹੂੰ ਅੱਛਾ ਜੀ।
ਇਹ ਪੰਜ ਪਿਆਰਿਆਂ ਦੇ ਘੋੜਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਦਾ ਘੋੜਾ ਸੀ।
ਅੱਛਾ ਜੀ।
ਔਰ ਇੱਧਰ ਜੋ ਖੜਾ ਵਾ ਇਹ ਭਾਈ ਧਰਮ ਸਿੰਘ ਦਾ ਘੋੜਾ ਸੀ।
ਹਾਂਜੀ। ਅੱਛਾ ਜੀ।
ਮਤਲਬ ਕਿ ਉਹਨਾਂ ਦੇ ਨਾਵਾਂ ਤੇ ਅਜੇ ਤੱਕ ਚੱਲ ਰਹੇ। ਹੁਣ ਵੀ ਤੁਸੀਂ ਜਿੰਨੇ ਇਹਨਾਂ ਦੇ ਬਣੇ ਹੋਏ ਆ ਵੇਖੋਗੇ, ਹਰ ਇੱਕ ਦੇ ਅੱਗੇ ਘੋੜੇ ਦਾ ਨਾਂ ਤੇ ਕਿਸ ਦਾ ਘੋੜਾ ਵਾ, ਈਵਨ ਇਹਨਾਂ ਨੂੰ ਰੱਸੀ ਤੱਕ ਨਹੀਂ ਪਾਈ ਜਾਂਦੀ।
ਹਾਂ ਹਾਂ ਹੂੰ ਹੂੰ
ਖੁੱਲੇ ਆਪਣੇ ਰਹਿੰਦੇ ਨੇ, ਆਜ਼ਾਦ ਨੇ, ਫੁੱਲਦੇ ਨੇ, ਕਿਸੇ ਨੂੰ ਕੁਛ ਨਹੀਂ।
ਹੂੰ ਹੂੰ ਅੱਛਾ ਜੀ।
ਔਰ ਕਿਸੇ ਨੂੰ ਜਿੱਧਰ ਨੂੰ ਮਰਜ਼ੀ ਆ ਬੱਚਾ ਖੇਲ ਲੈ ਆਣ ਕੇ, ਕੋਈ ਕੁਛ ਕਰ ਲੇ, ਕੋਈ ਕੁਛ ਨਹੀਂ ਹੈ।
ਹੂੰ ਇੱਥੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ, ਇਹ ਕਿੱਥੋਂ ਸ਼ਿੰਗਾਰ ਮੰਗਵਾਏ?
ਔਰ ਘੋੜੇ ਪਾਤਸ਼ਾਹ ਦੇ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ
ਹਾਂ ਹੂੰ
ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ?
ਹੂੰ ਹੂੰ
ਘੋੜੇ ਵੀ ਉਹਦੇ, ਸ਼ਿੰਗਾਰ ਵੀ ਉਹਦਾ ਤੇ ਸ਼ਿੰਗਾਰੇ ਵੀ ਉਹਨੇ।
ਹੂੰ
ਅਸੀਂ ਕੌਣ ਆ? ਅਸੀਂ ਤਾਂ ਇਹ ਆ ਕਿ ਸਾਡੀ ਇਹ ਕਰਤੂਤ ਹੀ ਹੈ ਨਹੀਂ ਕਿ ਪਾਤਸ਼ਾਹ ਤੋਂ ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ, ਤੋ ਇੰਨੀ ਵੱਡੀ ਬਖਸ਼ਿਸ਼।
ਹੂੰ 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 ਹੂੰ
ਔਰ ਜਿਹੜੀ ਜਗ੍ਹਾ ਤੇ ਆ ਬੈਠੇ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਹਸਪੀਟਲ ਦੀ ਸੇਵਾ ਮਿਲੀ ਹੈ।
ਹੂੰ ਹੂੰ
ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਰਾਤ ਦਾ ਉਤਾਰਾ ਇੱਥੇ ਹੋਇਆ।
ਅੱਛਾ ਜੀ।
ਮਾਤਾ ਗੁਜਰੀ ਜੀ ਇਸ ਤੋਂ ਅੱਗੇ ਨਾਲ ਹੀ ਅੱਗੇ ਘਰ ਹੈ ਮਾਤਾ ਜੀ ਦਾ।
ਹੂੰ ਹੂੰ ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਾਨਕਾ ਪਿੰਡ ਹੈ।
ਹੂੰ
ਸਾਨੂੰ ਖੁਆਬੋ ਖੁਆਬ ਵਿੱਚ ਵੀ ਨਹੀਂ ਸੀ, ਤੇ ਜਦੋਂ ਮੁਹੱਸਰ ਫਾਨੀ ਦਾ ਇਤਿਹਾਸ ਪੜ੍ਹਦੇ ਹਾਂ ਪਤਾ ਲੱਗਦਾ ਵੀ ਇੱਥੇ ਪਾਤਸ਼ਾਹ ਦਾ ਬਰਾਤ ਦਾ ਉਤਾਰਾ ਹੋਇਆ ਸੀ।
ਹੂੰ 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 ਹੂੰ
ਤੇ ਅੱਜ ਵੀ ਪਰਮਾਤਮਾ ਨੇ ਪਹਿਲਾਂ ਹੀ ਉਸ ਹਸਪਤਾਲ ਦਾ ਨਾਂ ਗੁਰੂ ਤੇਗ ਬਹਾਦਰ ਹਸਪਤਾਲ ਰੱਖਿਆ ਹੋਇਆ।
ਕਿਆ ਬਾਤ। ਇਹ ਬ- ਇਹ ਹਾਂ
ਜਿਸ ਦਿਨ ਇਹ ਬਖਸ਼ਿਸ਼ ਹੋਈ ਹੈ, ਇਹ ਸਾਰਾ ਹੋਟਲ ਸੀ, ਇਹ ਢਾਹ ਦਿੱਤਾ।
ਅੱਛਾ ਜੀ। ਅੱਛਾ ਜੀ।
ਢਾਹ ਕੇ ਇਹਨਾਂ ਵਾਸਤੇ ਇਹ ਪਰਮਾਤਮਾ ਸਾਖਸ਼ਾਤ ਹੈ
ਹੂੰ
ਕਿ ਕੋਈ ਨਕਸ਼ਾ ਨਹੀਂ ਬਣਿਆ।
ਅੱਛਾ ਜੀ।
ਤੇ ਬਣਾਉਣਾ ਮਨ ਦੇ ਵਿੱਚ ਕੀ ਹੈ ਵੀ ਮੇਰੇ ਪਾਤਸ਼ਾਹ ਉਦੋਂ ਕਿੱਦਾਂ ਸ਼ਾਹੀ ਠਾਠ 'ਚ ਰਹਿੰਦੇ ਸੀ।
ਹੂੰ
ਜੰਗਲ ਹੁੰਦਾ ਸੀ, ਜੰਗਲਾਂ ਦੇ ਵਿੱਚ ਦੀ ਕਿਲ੍ਹਾ ਸੀ।
ਹੂੰ ਹੂੰ
ਹੁਣ ਇਹਦਾ ਨਾਂ ਕਿਲ੍ਹਾ ਅਸਤਬਲ ਹੈ ਵੀ ਕਿਲ੍ਹਾ ਹੈ।
ਹੂੰ
ਅਸਤ ਘੋੜੇ ਨੂੰ ਕਹਿੰਦੇ, ਬਲ ਸ਼ਕਤੀ, ਘੋੜ ਸ਼ਕਤੀ, ਯੋਧਿਆਂ ਦੀ ਸ਼ਕਤੀ, ਕਿਲ੍ਹਾ।
ਹਾਂ ਹੂੰ
ਅੰਦਰ ਹੀ ਘੋੜੇ ਹੁੰਦੇ ਸੀ, ਅੰਦਰ ਹੀ ਹਾਥੀ ਹੁੰਦੇ ਸੀ, ਤੇ ਯੋਧੇ ਕਿਲ੍ਹੇ ਦੇ ਖੋਲ ਕੇ ਦਰਵਾਜ਼ਾ ਜਾਂਦੇ ਸੀ, ਹਮਲਾ ਕਰਕੇ ਵਾਪਸ ਆ ਜਾਂਦੇ ਸੀ।
ਹੂੰ ਹੂੰ ਹੂੰ
ਤੇ ਇਹਦਾ ਨਾਂ ਕਿਲ੍ਹਾ ਅਸਤਬਲ ਹੈ।
ਹੂੰ ਹੂੰ
ਘੋੜੇ ਆਏ, ਹੁਣ ਪਾਤਸ਼ਾਹ ਕਿੱਦਾਂ ਰਹਿੰਦੇ ਹੋਣਗੇ, ਮਨ ਦੀ ਕਲਪਨਾ।
ਹੂੰ ਹੂੰ
ਜਿਸ ਤਰ੍ਹਾਂ ਮੇਰੇ ਪਾਤਸ਼ਾਹ ਦਾ ਰਹਿਣ ਸਹਿਣ ਸੀ, ਉੱਦਾਂ ਹੀ ਦਰਬਾਰੇ ਆਮ ਬਣਿਆ, ਫਿਰ ਦਰਬਾਰੇ ਖਾਸ, ਫਿਰ ਪਾਤਸ਼ਾਹੀ ਦਾ ਕਮਰਾ, ਫਿਰ ਪਾਤਸ਼ਾਹੀ ਦੇ ਕਮਰੇ ਤੋਂ ਅੱਗੇ ਪਿਆਰਿਆਂ ਦੇ ਕਮਰੇ ਸਾਰੇ, ਔਰ ਉੱਪਰ ਬੁਰਜ ਤੁਸੀਂ ਦੇਖੋਗੇ ਬਣਾਇਆ ਹੋਇਆ।
ਹੂੰ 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 ਹਾਂ ਜੀ।
ਬੁਰਜ ਦੇ ਉੱਪਰ ਇੱਕ ਆਦਮੀ ਖੜਾ ਹੁੰਦਾ ਸੀ ਜਿਹੜਾ ਹਰ ਵਕਤ ਨਿਗਰਾਨੀ ਰੱਖਦਾ ਸੀ ਕਿ ਕਿਲ੍ਹੇ ਤੇ ਕੋਈ ਹਮਲਾ ਤੇ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਜਿਹੜਾ ਗੇਟ ਸੀ ਉਹ ਚੌਵੀ ਪੱਚੀ ਫੁੱਟ ਉੱਚਾ ਹੁੰਦਾ ਸੀ, ਵੀ ਚੌਵੀ ਫੁੱਟ ਉੱਚਾ ਗੇਟ ਹੈ।
ਹੂੰ
ਤੇ ਪਾਤਸ਼ਾਹ ਹਾਥੀ ਤੇ ਆਉਂਦੇ ਸੀ
ਹੂੰ ਹੂੰ
ਤੇ ਉੱਪਰ ਚੰਦੋਆ ਛਤਰ ਛਤਰ ਹੁੰਦਾ ਸੀ, ਉਹ ਛਤਰ ਦਾ ਸੀ ਵੀ ਕਿਤੇ ਪਾਤਸ਼ਾਹ ਦਾ ਘੋੜਾ ਛਤਰ ਸਮੇਤ ਅੰਦਰ ਲੱਗੇ।
ਹੂੰ ਹੂੰ ਹੂੰ
ਵੱਡੇ ਹੁੰਦੇ ਸੀ, ਫਿਰ ਗੇਟ ਬੰਦ ਕੀਤਾ ਜਾਂਦਾ ਸੀ।
ਹੂੰ
ਦੁਸ਼ਮਣਾਂ ਨੇ ਜਿੱਦਾਂ ਗੇਟਾਂ ਨੂੰ ਤੋੜਨ ਵਾਸਤੇ, ਕਰਨ ਵਾਸਤੇ ਮਸਤ ਹਾਥੀ ਸੁਣਦੇ ਆਪਾਂ ਵੀ ਬਚਿੱਤਰ ਸਿੰਘ ਹੋਣਾਂ ਨੂੰ ਅੰਦਰੋਂ ਭੇਜਿਆ ਪਾਤਸ਼ਾਹ ਨੇ ਥਾਪੜਾ ਦੇ ਕੇ।
ਹੂੰ ਹੂੰ ਹੂੰ
ਇਹ ਸਾਰੀ ਉਸ ਚੀਜ਼ ਨੂੰ ਆ ਜੋ ਪਾਤਸ਼ਾਹ ਨੇ ਆਪੇ ਹੀ ਕੀਤੀ ਹੈ।
ਹੂੰ ਹੂੰ
ਮੈਨੂੰ ਨਹੀਂ ਪਤਾ ਪੈਸਾ ਕਿੱਥੋਂ ਆਇਆ, ਮੈਨੂੰ ਨਹੀਂ ਪਤਾ ਹੋਇਆ ਕਿਵੇਂ ਆ।
ਹਾਂ ਹੂੰ
ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਇਹਦਾ ਨਕਸ਼ਾ ਵੀ ਕਿਸੇ ਨੇ ਨਹੀਂ ਬਣਾਇਆ।
ਹੂੰ ਕਿਆ ਬਾਤ ਹੈ। ਅੱਛਾ, ਮੈਨੂੰ ਥੋੜ੍ਹਾ ਜਿਹਾ ਡਾਕਟਰ ਸਾਹਿਬ ਘੋੜਿਆਂ ਦੇ ਬਾਰੇ ਦੱਸਿਓ। ਤੁਸੀਂ ਜਿਵੇਂ ਪਹਿਲਾਂ ਦੱਸਿਆ ਵੀ ਪਹਿਲਾਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨੀਲਾ ਘੋੜਾ ਸੀ ਉਹਦੀ ਵੰਸ਼ਜ ਦੇ ਵਿੱਚੋਂ ਆ ਇਹ ਇਹ ਜਿਹੜਾ ਘੋੜੇ ਦੇ ਬਾਰੇ ਥੋੜ੍ਹਾ ਜਿਹਾ ਦੱਸਿਓ।
ਹਾਂ, ਇਹ ਜੋ ਹੈ ਇਹਦਾ ਨਾਂ ਜੀ ਫਤਿਹ।
ਹਾਂ, ਮੈਂ ਚਾਹੂੰਗਾ ਥੋੜ੍ਹਾ ਜਿਹਾ ਇਹਨੂੰ ਨੇੜੇ ਲੈ ਆਇਓ ਥੋੜ੍ਹਾ ਜਿਹਾ ਇਹਨੂੰ ਵੀਰ ਜੀ ਲੈ ਆਇਓ।
ਥੋੜਾ ਅੱਗੇ ਲੈ, ਅੱਗੇ ਅੱਗੇ ਲੈ ਕੇ ਧੌਣ ਉੱਪਰ ਨੂੰ ਕਰ ਇਹਦੀ।
ਹਾਂ ਹੂੰ
ਫਤਿਹ ਉਹ ਲੈ ਗਿਆ ਇਹਦੀ ਤੋਂ ਛੱਡ ਦੇ ਨਾ ਧੌਣ ਖਾਲੀ ਛੱਡ ਦੇ, ਧੌਣ ਤਾਂ ਚੱਕ ਲੈਂਦਾ ਨਾ ਫਿਰ।
ਹਾਂ ਹੂੰ
ਅਰੇ ਬਾਗ ਦੇ ਲਾਗੋਂ ਥੋੜਾ ਢਿੱਲਾ ਛੱਡ ਦੇ ਨਾ, ਖਾਲੀ ਛੱਡ ਦੇ ਇੱਥੋਂ ਥੋੜਾ ਜਿਹਾ ਪਿੱਛੇ ਕਰਕੇ।
ਹਾਂ ਹੂੰ ਮੈਂ ਕੈਮਰਾਮੈਨ ਨੂੰ ਚਾਹੂੰਗਾ ਇਹਨੂੰ ਦਿਖਾ ਦਿਓ ਥੋੜ੍ਹਾ ਨੇੜਿਓਂ।
ਹਾਂ, ਇਹ ਘੋੜਾ ਫਤਿਹ ਆ,
ਹਾਂ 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 ਜੀ ਜੀ ਇਹਦੇ ਬਾਰੇ ਡਾਕਟਰ ਸਾਹਿਬ ਦੱਸਿਓ।
ਸਾਈਡ ਤੋਂ ਦਿਖਾਣਾ। ਇਹ ਘੋੜਾ ਦਾ ਨਾਂ ਹੈ ਫਤਿਹ, ਉੱਥੋਂ ਹੀ ਰੱਖਿਆ ਹੋਇਆ ਨਾਮ ਹੀ, ਨਾਮ ਹੀ ਹਜ਼ੂਰ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਨੇ ਰੱਖੇ ਨੇ।
ਅੱਛਾ ਜੀ। ਅੱਛਾ ਜੀ, ਠੀਕ ਹੈ। ਅੱਛਾ ਜੀ।
ਇਹਦਾ ਨਾਮ ਫਤਿਹ ਰੱਖਿਆ ਉਹਨਾਂ ਨੇ।
ਹੂੰ
ਔਰ ਇਹ ਭਾਈ ਦਇਆ ਸਿੰਘ ਦਾ ਘੋੜਾ ਹੈ।
ਅੱਛਾ ਜੀ।
ਔਰ ਇਹ ਦਿਲਬਾਗ ਹੈ ਜਿਹੜਾ ਹੈ ਦੂਸਰਾ ਚਿੱਟਾ ਹੈ।
ਹੂੰ ਜੀ ਜੀ
ਇਹ ਵੀ ਪਾਤਸ਼ਾਹ ਦੇ ਘਰ ਤੋਂ ਬਾਬਾ ਕੁਲਵੰਤ ਸਿੰਘ ਜੀ ਹੁਣਾਂ ਨੇ ਇਹਦਾ ਨਾਂ ਰੱਖਿਆ।
ਅੱਛਾ ਜੀ।
ਇਹ ਭਾਈ ਦਇਆ ਸਿੰਘ ਦਾ, ਇਹ ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਹੂੰ ਹਾਂ ਅੱਛਾ ਜੀ।
ਜਦੋਂ ਸੱਚਖੰਡ ਨੂੰ ਗਮਨ ਕੀਤਾ ਉਦੋਂ ਪਾਤਸ਼ਾਹ ਇਸ ਘੋੜੇ ਤੇ ਸੀ।
ਹਾਂ ਅੱਛਾ, ਇਹਨਾਂ ਦੀ ਫਿਰ ਤੁਸੀਂ ਕਿਵੇਂ ਸਾਂਭ ਸੰਭਾਲ ਦਾ ਵਿਸ਼ੇਸ਼ ਤੌਰ ਦੇ ਉੱਤੇ ਕਿਸ ਕਿਸ ਤਰੀਕੇ ਦੇ ਨਾਲ ਕਰਦੇ ਹੋ ਜੀ?
ਸਾਨੂੰ ਪਤਾ ਹੀ ਕੁਛ ਨਹੀਂ, ਆਪੇ ਹੀ ਪਾਤਸ਼ਾਹ ਸਾਂਭੀ ਜਾਂਦਾ ਹੈ,
ਹੂੰ
ਆਪੇ ਹੀ ਸਭ ਕੁਝ ਹੋਈ ਜਾਂਦਾ ਹੈ, ਸਾਨੂੰ ਪਤਾ ਹੀ ਕੁਛ ਨਹੀਂ ਲੱਗਦਾ।
ਹੂੰ ਹੂੰ ਮੈਂ ਦੇਖ ਰਿਹਾ ਬਹੁਤ ਦੇਖਣ 'ਚ ਖੂਬਸੂਰਤ, ਉਨੇ ਉੱਚੇ ਨੇ, ਹਾਈਟ ਇਹਨਾਂ ਦੀ ਬਹੁਤ ਉੱਚੀ ਹੈ।
ਔਰ ਸ਼ਿੰਗਾਰ ਪਤਾ ਹੀ ਨਹੀਂ ਪਾਤਸ਼ਾਹ ਨੇ ਕਿੱਥੋਂ ਬਣਾਤਾ, ਸਾਨੂੰ ਅਜੇ ਤੱਕ ਉਹ ਬੰਦੇ ਦਾ ਨੰਬਰ ਵੀ ਨਹੀਂ ਜੇ ਹੈਗਾ ਜਿਹਨੇ ਬਣਾਇਆ।
ਹੂੰ ਅੱਛਾ ਜੀ। ਇਹ ਚਾ ਚਾਂਦੀ ਦਾ ਉੱਤੇ ਕੁਛ ਲਾਇਆ ਇਹਦੇ ਜੀ?
ਹਾਂ, ਸਾਰਾ ਜਿੱਦਾਂ ਵੀ ਜੋ ਕੁਛ ਵੀ ਉਹ ਲਾ ਸਕਦੇ ਸੀ, ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਹਾਂ ਹੂੰ ਹੂੰ ਹਾਲਾਂਕਿ ਇਹ ਇਹ ਸਵਾਲ ਮੇਰੇ ਸ਼ਾਇਦ ਕਰਨ ਵਾਲਾ ਨਹੀਂ ਹੈ, ਪਰ ਬਹੁਤ ਸਾਰੇ ਲੋਕ ਦੇ ਮਨਾਂ 'ਚ ਹੋ ਸਕਦਾ ਹੈ ਸਵਾਲ ਵੀ ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਤੇ ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦੇ।
ਹੂੰ ਹੂੰ
ਨਾ ਕੋਈ ਕੀਮਤ ਅਦਾ ਕਰ ਸਕਦਾ ਹੈ ਤੇ ਨਾ ਇਹਨਾਂ ਦੀ ਕੀਮਤ ਕੋਈ ਹੈ।
ਹੂੰ
ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕੋਈ ਹੋਏਗਾ? ਉਹਦੇ ਕੋਲ ਦੀ ਕੀਮਤ
ਹੂੰ
ਕਈ ਹੋ ਸਕਦੀ, ਕੋਈ ਕੀਮਤ ਨਹੀਂ ਹੈ।
ਤੁਸੀਂ ਹੋਲੇ ਮਹੱਲੇ ਤੇ ਲੈ
ਪਿਆਰ ਦੀਆਂ ਖੇਲਾਂ ਨੇ।
ਹੋਲੇ ਮਹੱਲੇ ਤੇ ਲੈ ਕੇ ਤੁਸੀਂ ਭਾਵੁਕ ਹੋ ਰਹੇ ਹੋ, ਅੱਖਾਂ 'ਚ ਹੰਝੂ ਨੇ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੈ।
ਹਾਂ।
ਜਦੋਂ ਵੀ ਪਾਤਸ਼ਾਹ ਦੀ ਗੱਲ ਚੱਲਦੀ ਹੈ, ਹੁਣ ਹੋਲੇ ਮਹੱਲੇ ਤੇ ਗਏ ਨੇ ਘੋੜੇ,
ਹੂੰ ਹੂੰ
ਜੋ ਉੱਥੇ ਦੇਖਿਆ ਨਾ, ਬੋਲਣਾ ਵੀ ਔਖਾ ਹੈ।
ਹੂੰ ਹੂੰ
ਲੱਖਾਂ ਦਾ ਹਜੂਮ ਜਿਹੜਾ ਸੀ ਨਾ,
ਹੂੰ
ਉਹ ਪਾਤਸ਼ਾਹ ਦੇ ਘੋੜੇ
ਹੂੰ
ਤਰਸਦਾ ਸੀ ਵੀ ਹੱਥ ਲੱਗ ਜੇ ਪੈਰਾਂ ਨੂੰ।
ਹੂੰ
ਤੇ ਸਹਿਜੇ ਭਾਵ ਪਾਤਸ਼ਾਹ ਤੂੰ ਸਾਨੂੰ ਸੇਵਾ ਕਰਨੀ ਦਿੱਤੀ ਹੋਈ ਇਹਨਾਂ ਦੀ,
ਹੂੰ
ਕਿੱਡੀ ਵੱਡੀ ਤੇਰੀ ਬਖਸ਼ਿਸ਼ ਹੈ।
ਹੂੰ
ਸਾਡੇ ਵਰਗਾ ਪਾਪੀ ਕੋਈ ਨਹੀਂ, ਤੇਰੇ ਵਰਗਾ ਬਖਸ਼ਣਹਾਰਾ ਕੋਈ ਨਹੀਂ।
ਹੂੰ ਹੂੰ
ਸਾਡੇ 'ਚ ਕੋਈ ਜਪ ਨਹੀਂ, ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ।
ਹੂੰ
ਇੱਥੇ ਤੇ ਇੰਨੇ ਇੰਨੇ ਜਪ ਤਪ ਤੇ ਸਿਮਰਨ ਵਾਲੇ ਬੈਠੇ, ਸਾਡੇ ਤੇ ਪੱਲੇ ਹੀ ਕੱਖ ਨਹੀਂ।
ਹੂੰ
ਪਰ ਜਦੋਂ ਕੇਸਗੜ੍ਹ ਸਾਹਿਬ ਦੇ ਘੋੜੇ ਪਹੁੰਚੇ ਨੇ, ਉਸ ਵੇਲੇ ਆਪਣੀ ਸੁੱਧ ਬੁੱਧ ਖਤਮ ਹੋ ਗਈ ਸੀ।
ਹੂੰ ਹੂੰ
ਘੋੜਾ ਜਾ ਰਿਹਾ ਸੀ, ਪਾਤਸ਼ਾਹ ਦਾ ਘੋੜਾ ਸੀ ਅੱਗੇ, ਬਾਕੀ ਨਾਲ ਘੋੜੇ ਚੱਲ ਰਹੇ ਸੀ, ਪਰ ਘੋੜੇ ਦੇ ਜਿਹੜਾ ਥੱਲੇ ਤੰਦ ਪਾਇਆ ਹੁੰਦਾ ਕਾਠੀ ਦੇ ਨਾਲ, ਜਦੋਂ ਅਰਦਾਸ ਹੋ ਕੇ ਪਾਤਸ਼ਾਹ ਦੀ ਸਵਾਰੀ ਹੋਈ ਹੈ, ਤੰਦ ਇੰਨਾ ਢਿੱਲਾ ਹੋ ਗਿਆ।
ਹੂੰ ਹੂੰ ਹਾਂ ਹੂੰ
ਜੇ ਪਾਤਸ਼ਾਹ ਉੱਤੇ ਸਵਾਰੀ ਹੋਈ ਤੇ ਤੰਦ ਢਿੱਲਾ ਹੋਇਆ, ਭਾਰ ਪਿਆ, ਤੰਦ ਢਿੱਲਾ ਹੋ ਗਿਆ, ਰਕਾਬਾਂ ਕੱਸੀਆਂ ਗਈਆਂ, ਔਰ ਘੋੜੇ ਦੀ ਧੌਣ ਜਿਹੜੀ ਇੱਥੇ ਸੀ, ਇਹਨਾਂ ਨੂੰ ਨੱਚਣ ਬਾਰੇ ਨਹੀਂ, ਘੋੜੇ ਨੇ ਪਹਿਲਾਂ ਨੱਚਿਆ, ਖੁਸ਼ੀ ਦੇ ਵਿੱਚ ਨੱਚਦਾ ਗਿਆ, ਪਸੀਨੋ ਪਸੀਨੀ ਸੀ ਸਾਰੇ, ਪਰ ਕਿਸੇ ਘੋੜੇ ਨੂੰ ਵੀ ਆਪਣੀ ਸੁੱਧ ਬੁੱਧ ਨਹੀਂ ਸੀ।
ਹੂੰ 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 ਹੂੰ
ਜਦੋਂ ਕੇਸਗੜ੍ਹ ਸਾਹਿਬ ਦੇ ਸਾਹਮਣੇ ਪਹੁੰਚੇ ਆ,
ਹੂੰ
ਹਨੇਰਾ ਹੋ ਗਿਆ ਸੀ ਉਸ ਦਿਨ, ਮਹੱਲੇ ਵਾਲੇ ਦਿਨ
ਹੂੰ
ਪੂਰਾ ਹੀ ਜਿਹੜਾ ਦਸ਼ਮੇਸ਼ ਤਰਨਾ ਦਲ ਹੈ, ਮੇਜਰ ਸਿੰਘ ਸੋਢੀ ਹੈ, ਭਾਈ ਹੈ ਮੇਰਾ, ਔਰ ਭਰਾਵਾਂ ਨਾਲੋਂ ਵੱਧ ਕਹੋ, ਭਾਈ ਕਹੋ, ਉਹ ਸਾਰੇ ਹੀ ਸਿੰਘ ਜਿਹੜੇ ਸੀ ਨਾਲ ਲਾਏ ਚਾਰ ਚੁਫੇਰੇ ਪਾਤਸ਼ਾਹ ਦੇ ਘੋੜਿਆਂ ਵਾਸਤੇ, ਤੇ ਦੁਨੀਆ ਦਾ ਹਜੂਮ ਜਿਹੜਾ ਰੋਕਿਆ ਨਹੀਂ ਸੀ ਜਾਂਦਾ।
ਹਾਂ ਹੂੰ ਹਾਂ ਹੂੰ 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 ਹੂੰ
ਚਲੋ ਸੰਗਤ ਸੀ,
ਹੂੰ
ਪਰ ਇਹ ਸਮਝ ਨਹੀਂ ਲੱਗੀ ਉੱਥੇ ਇੰਨੇ ਫੁੱਲ ਆਏ ਕਿੱਥੋਂ,
ਹੂੰ
ਜਿਹੜੀ ਫੁੱਲਾਂ ਦੀ ਵਰਖਾ ਹੋਈ ਹੈ ਘੋੜਿਆਂ ਦੇ ਉੱਤੇ।
ਹੂੰ ਇਹਨਾਂ ਘੋੜਿਆਂ ਤੇ,
ਔਰ ਹੋਈ ਜਦੋਂ ਕੇਸਗੜ੍ਹ ਸਾਹਿਬ ਸਮਾਪਤੀ ਹੋਈ ਆ, ਉਹ ਚੱਲਣ ਵੇਲੇ ਜਦੋਂ ਪਲ ਬਾਦਸ਼ਾਹ ਦੇ ਘੋੜਿਆਂ ਦੇ ਦਲ ਚੱਲਦੇ ਨੇ ਉਦੋਂ ਫੁੱਲਾਂ ਦੇ ਹੁੰਦੇ ਆ, ਜਾਂ ਜਦੋਂ ਭੋਗ ਪੈਂਦੇ ਨੇ ਉਦੋਂ ਹੁੰਦੇ ਨੇ।
ਅੱਛਾ। ਹੂੰ ਹੂੰ
ਔਰ ਇੰਨੇ ਇੰਨੇ ਘੋੜਿਆਂ ਦੇ ਪੈਰ ਜਿਹੜੇ ਸੀ ਉਹ ਫੁੱਲਾਂ 'ਚ ਦੱਬੇ ਗਏ ਸੀ।
ਹੂੰ ਕਿਆ ਬਾਤ ਹੈ।
ਕੀ ਕੀ ਹੋਰ ਤੁਸੀਂ ਵੇਖਣਾ ਅਜੇ ਤੇ?
ਹੂੰ
ਮਾਤਾ ਜੀ ਦਾ, ਗੁਜਰ ਕੌਰ ਜੀ ਦਾ ਇੱਥੇ ਆ ਪਟਿਆਲਾ ਸਾਹਿਬ ਤੋਂ ਆਇਆ ਨਗਰ ਕੀਰਤਨ, ਉਸ ਵੇਲੇ ਸਿਰਫ ਦੋ ਹੀ ਘੋੜੇ ਅੰਦਰ ਗਏ, ਟੋਟਲ ਦਸ ਘੋੜੇ ਨੇ, ਮਤਲਬ ਕਿ ਚਾਰ ਸਾਹਿਬਜ਼ਾਦਿਆਂ ਦੇ ਨੇ, ਪੰਜ ਪਿਆਰਿਆਂ ਦੇ ਘੋੜੇ ਨੇ, ਮਾਤਾ ਜੀ ਦਾ ਘੋੜਾ ਹੈ, ਉਹ ਸਾਰੇ ਸੁੱਚੇ ਨੇ।
ਹੂੰ ਹਾਂ ਹੂੰ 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 ਅੱਛਾ ਜੀ।
ਸਿਰਫ ਇਹਨਾਂ ਦੀ ਸਾਂਭ ਸੰਭਾਲ ਪਾਤਸ਼ਾਹ ਆਪੇ ਕਰ ਰਿਹਾ।
ਹੂੰ ਹੂੰ
ਲੱਗੇ ਨੇ ਮੁੰਡੇ ਜਿਹਨੇ ਇਹ ਵੀ ਉਹਦੇ ਨੇ, ਇਸ ਰੂਪ ਦੇ ਵਿੱਚ ਉਹ ਆਪੇ ਆਪੇ ਨਿਰਗੁਣ ਆਪੇ ਸਰਗੁਣ ਸਰੂਪ, ਉਹ ਸਭ ਕੁਝ ਆਪੇ ਕਰੀ ਜਾ ਰਿਹਾ।
ਹੂੰ ਹਾਂ।
ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕਿਸੇ ਵੇਲੇ ਹੋ ਕਿੱਦਾਂ ਜਾਂਦਾ।
ਅੱਗੇ ਵੀ ਹੁਣ ਕਹਿੰਦੇ ਤਲਵੰਡੀ।
ਔਰ ਇੱਕ ਜਿਹੜਾ ਬਾਦਸ਼ਾਹ ਦਾ ਘੋੜਾ ਉਹ ਦੇਖੋ ਤਾਂ ਖੁਰ ਅਜੇ ਵੀ ਜਦੋਂ ਇੱਥੋਂ ਚੱਲਣ ਲੱਗੇ ਟਰੱਕ ਦੇ ਵਿੱਚ
ਹਾਂ ਹਾਂ ਹੂੰ
ਤੇ ਜੰਕਾਰਾ ਛੱਡਿਆ, ਇਹਨੇ ਆਪਣਾ ਪੈਰ ਮਾਰਿਆ ਉਹਦੇ ਵਿੱਚ, ਟਰੱਕ ਦੀ ਜਿਹੜੀ ਬੰਨੇ ਦੀ ਸ਼ੀਟ ਹੁੰਦੀ ਹੈ, ਟਰੱਕ ਵੀ ਅਜੇ ਜੀਂਦਾ ਜਾਗਦਾ, ਟਰੱਕ ਦੇ ਵਿੱਚ ਇੰਨਾ ਪਾੜ ਪਾਤਾ ਖੁਰ ਦੇ ਨਾਲ।
ਹੂੰ ਹਾਂ ਹੂੰ ਹਾਂ ਅੱਛਾ। ਹੂੰ
ਕਿੰਨੀ ਸ਼ਕਤੀ ਉਸ ਖੁਰ ਦੇ ਵਿੱਚ ਹੈਗੀ।
ਕਿੰਨੀ ਪਾਵਰ।
ਘੋੜੇ ਦਾ ਖੁਰ ਕਦੀ ਟਰੱਕ ਦੀ ਸ਼ੀਟ ਨਹੀਂ ਪਾੜ ਸਕਦਾ, ਪਾੜ।
ਹੂੰ ਚਾਦਰ ਨਹੀਂ ਪਾ। ਹੂੰ ਹੂੰ
ਫਿਰ ਕਹਿੰਦੇ ਕਿੱਦਾਂ ਜਾਣਗੇ ਵੀ ਘੋੜਾ ਇੰਨਾ ਬਲੀ ਏ, ਜਿਹਦੇ ਘੋੜੇ ਆ ਭਾਈ ਆਪੇ ਲੈ ਜੂ, ਆਪੇ ਸਾਂਭ ਲੂ।
ਹੂੰ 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 ਆਪੇ ਲੈ। ਅੱਗੇ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਵੀ ਹੁਣ ਤਲਵੰਡੀ ਸਾਬੋ ਵੀ ਜਾ ਰਹੇ ਆ ਸੰਗਤ, ਉੱਥੇ ਵੀ ਦਰਸ਼ਨ ਕਰੇਗੀ।
ਹਾਂ, ਹੁਣ ਜਿਹੜੀ ਹੈਗੀ ਆ ਜਿਹੜਾ ਮਹੱਲਾ ਚੌਦਾਂ ਨੂੰ ਹੈ ਵਿਸਾਖੀ ਨੂੰ ਤਲਵੰਡੀ ਸਾਬੋ, ਤਲਵੰਡੀ ਸਾਬੋ ਵੀ ਜਾਣਗੇ।
ਹਾਂ। ਹੂੰ
ਮਰ ਕੇ ਜੋ ਵਿਸਾਖੀ ਤੇ ਹੀ ਵੇਖਿਆ ਜਾਂ ਵੇਖਦੇ ਆ ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ
ਜੇ ਮਾਤਾ ਜੀ ਦਾ ਇੱਥੇ ਆਇਆ ਨਗਰ ਕੀਰਤਨ ਤੇ ਦੋ ਘੋੜੇ ਸੀ ਉਸ ਦਿਨ ਲਾਏ ਅੱਗੇ ਵੀ ਗਲੀਆਂ ਨੇ, ਮਾਤਾ ਜੀ ਦਾ ਘਰ ਅੱਗੇ ਕਰਕੇ ਆ, ਇੱਥੋਂ ਬਿਲਕੁਲ ਨਾਲ ਕਰਕੇ ਤੇ ਗਲੀ ਦੇ ਵਿੱਚ ਹੈ।
ਹਾਂ ਹੂੰ ਹਾਂ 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 ਹੂੰ
ਤੇ ਮਨ ਦੇ ਵਿੱਚ ਹੁੰਦਾ ਵੀ ਕੋਈ ਇਹਨਾਂ ਦੇ ਮਨ ਤੇ ਡਰ ਨਾ ਕਿ ਬਾਹਰ ਜਾਂਦੇ ਨਹੀਂ ਕਿਤੇ, ਇੱਥੇ ਆਪਣੇ ਘੁੰਮਦੇ ਨੇ ਇੱਥੇ ਹੀ।
ਹਾਂ ਹਾਂ
ਤੇ ਕਿਸੇ ਘੋੜੇ ਨੂੰ ਕੁਛ ਛੇੜਨ ਦੀ ਨਹੀਂ ਪਈ।
ਹੂੰ ਹਾਂ
ਜਦੋਂ ਗੰਗਸਰ ਸਾਹਿਬ ਪਹੁੰਚੇ ਤੇ ਹਰ ਇੱਕ ਨੂੰ, ਮੈਂ ਨਹੀਂ ਕੋਈ ਗੱਲ ਕਹਿਣੀ ਚਾਹੁੰਦਾ, ਹੁੰਦਾ ਵਾ ਵੀ ਸਭ ਤੋਂ ਮੋਹਰੇ ਘੋੜੇ ਆਪੇ ਹੀ, ਮੈਂ ਤਾਂ ਬਹੁਤ ਪਿੱਛੇ ਸੀ।
ਹੂੰ ਹਾਂ ਹਾਂ ਹਾਂ
ਤੇ ਸਭ ਤੋਂ ਮੋਹਰੇ ਘੋੜੇ ਗਏ, ਪਾਤਸ਼ਾਹ ਦੀ ਪਾਲਕੀ ਦੇ ਅੱਗੇ ਅੱਗੇ ਜਾ ਰਹੇ ਸੀ ਆਪੇ ਦੋਨੇ ਤੁਰੇ।
ਹੂੰ ਹੂੰ ਹੂੰ
ਜਦੋਂ ਗੰਗਸਰ ਸਾਹਿਬ ਪਹੁੰਚੇ ਨੇ ਤੇ ਜਾ ਕੇ ਨਮਸਕਾਰ ਕੀਤੀ ਦੋਨਾਂ ਘੋੜਿਆਂ ਨੇ।
ਹਾਂ ਅੱਛਾ। ਹੂੰ
ਔਰ ਇਹ ਵੀਡੀਓ ਉਸ ਦਿਨ ਦੀਆਂ ਹੈਗੀਆਂ ਨੇ ਕਿ ਕਿੱਥੋਂ ਫੁੱਲ ਆਏ ਨੇ।
ਹੂੰ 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 ਸਤਿਕਾਰ ਇੰਨਾ ਕਰਦੀ ਹੈ ਸੰਗਤ ਇਹਨਾਂ ਦਾ ਦੇਖ ਕੇ।
ਸੰਗਤ ਨਹੀਂ, ਮਤਲਬ ਕਿ ਸੰਗਤ ਕੋਲ ਵੀ ਫੁੱਲ ਨਹੀਂ ਸੀ, ਇਹ ਤੱਕ ਇਹ ਨਹੀਂ ਸਮਝਿਆ ਫੁੱਲ ਆਏ ਕਿੱਥੋਂ ਇਹਨੇ, ਵੀ ਇਹਨਾਂ ਹੀ ਫੁੱਲਾਂ ਦੀ ਘੋੜਿਆਂ ਤੋਂ ਤੇ ਵਰਖਾ ਹੋਈ।
ਹੂੰ ਹੂੰ ਹੂੰ
ਪਾਤਸ਼ਾਹ ਦੇ ਸਰੂਪ ਤੇ ਪਾਲਕੀ ਦੇ ਪਿੱਛੇ ਸੀ, ਪਿੱਛੇ ਪਾਲਕੀ ਤੇ ਕਰਦੇ ਆਂਦੇ ਸੀ ਤੇ ਪਾਲਕੀ ਤੇ ਫਿਰ ਸੀ, ਪਰ ਜਦੋਂ ਉੱਥੇ ਖੜੇ ਤਾਂ ਸਧਾਰਨ ਸੀ ਅਜੇ ਵੀ ਪਾਲਕੀ ਸਾਹਿਬ ਆ ਰਹੀ ਤੇ ਘੋੜੇ ਤੇ ਪਹਿਲਾਂ ਪਹੁੰਚ ਗਏ।
ਹੂੰ ਹਾਂ ਹਾਂ
ਕਿੱਥੋਂ ਆ ਗਏ ਸਾਨੂੰ ਖੁਦ ਨਹੀਂ ਦਿਖਿਆ।
ਹਾਂ ਹਾਂ ਅੱਛਾ ਡਾਕਟਰ ਸਾਹਿਬ,
ਫਿਰ ਘੋੜੇ ਨੇ ਨਾਲ ਜਿਹੜਾ ਸਿੰਘ ਸੀਗੇ, ਦੀਵਾਲਿਆਂ ਦੇ ਸਿੰਘ ਸਾਰੇ ਸਮਝਦੇ ਸੀ, ਕਹਿ ਗਏ, ਮੈਂ ਕਹਿ ਤੇ ਪਰਕਰਮਾ ਕਰਕੇ ਆਉਣਗੇ।
ਹੂੰ
ਘੋੜੇ ਨੇ ਨਾਲ ਹੀ ਪੌੜੇ ਚੱਕ ਲਏ।
ਹੂੰ
ਕਈ ਲੋਕ ਹੁੰਦੇ ਰਾਹ ਨਹੀਂ ਕਰਨਾ ਦੂਜਾ, ਅੱਧੇ ਮਿੰਟ 'ਚ ਘੋੜੇ ਨੇ ਰਾਹ ਖਾਲੀ ਕਰਾ ਕੇ ਪਰਕਰਮਾ ਆਪ ਕਰਕੇ ਗੰਗਸਰ ਸਾਹਿਬ ਨਹੀਂ ਆਏ।
ਹੂੰ ਹਾਂ ਅੱਛਾ ਡਾਕਟਰ ਸਾਹਿਬ, ਇੰਨੀ ਸੇਵਾ, ਹਾਂ ਅੱਛਾ,
ਕਿਸੇ ਬੰਦੇ ਨੇ ਫੜਿਆ ਤੱਕ ਨਹੀਂ। ਕੀ ਕੀ ਤੁਸੀਂ ਵੇਖਣਾ ਹੋਰ ਚਾਹੁੰਦੇ ਹੋ?
ਇਹ ਤੁਸੀਂ ਕੌਤਕ ਦੇਖੇ ਨੇ ਔਰ ਤੁਹਾਨੂੰ ਮਹਾਰਾਜ ਨੇ ਸੇਵਾ ਬਖਸ਼ੀ ਹੈ, ਇਹਨਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਸੇਵਾ ਕਿੱਥੇ ਬਖਸ਼ੀ?
ਕੌ ਕੌ
ਉਹਨੇ ਕੋਈ ਹੋਰ ਬਖਸ਼ਿਸ਼ ਦੇ ਘਰ ਚ ਆ ਗਿਆ, ਉਹਨੇ ਰਹਿਮਤ ਕਰ ਦਿੱਤੀ, ਕੋਈ ਸਾਡੀ ਕੋਈ ਹੈ ਸੇਵਾ ਹੀ ਨਹੀਂ ਹੈ।
ਹੂੰ ਹੂੰ
ਉਹ ਸਾਨੂੰ ਭਾਲ ਰਿਹਾ ਹੈ, ਅਸੀਂ ਥੋੜ੍ਹੀ ਕੁਛ ਕਰ ਰਹੇ ਹਾਂ।
ਹੂੰ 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 ਕਈ ਵਾਰ ਤੁਹਾਡਾ ਨਾਮ ਚਰਚਾ 'ਚ ਆਇਆ, ਬਹੁਤ ਖਬਰਾਂ ਵੀ ਤੁਹਾਡੇ ਬਾਰੇ ਪੜ੍ਹੀਆਂ ਸੁਣੀਆਂ ਲੋਕਾਂ ਨੇ ਦੇਖਿਆ, ਬਹੁਤ ਵਿਵਾਦ ਹੋਏ ਤੁਹਾਡੇ ਨਾਮ ਨਾਲ।
ਇਹ ਪਾਤਸ਼ਾਹ ਦੀ ਹੀ ਖੇਡ ਹੁੰਦੀ ਰਹੀ ਹੈ। ਜਸਟਿਸ ਸੋਢੀ ਮੇਰੇ ਨਾਲ ਬੈਠੇ ਨੇ,
ਹੂੰ
ਸਿੱਖ ਭਾਵਨਾ ਵਾਲੇ, ਰਿਟਾਇਰ ਹੋਏ ਨੇ,
ਹੂੰ ਹੂੰ
ਜਿਨ੍ਹਾਂ ਨੇ ਸਤਵੰਤ ਸਿੰਘ ਦਾ ਕੇਸ ਲੜਿਆ ਸੀ, ਭਾਈ ਸਤਵੰਤ ਸਿੰਘ ਜੀ ਉਹਨਾਂ ਦਾ।
ਹੂੰ ਹੂੰ
ਉਹ ਕਹਿੰਦੇ ਕਿ ਸਾਨੂੰ ਹੱਥ ਕੁਛ ਚੀਜ਼ ਸੋਲਿਡ ਦੇ।
ਹੂੰ ਹੂੰ
ਸੋਢੀ ਸਾਹਿਬ,
ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰੇਗਾ।
ਹੂੰ
ਉਹਨਾਂ ਦੇ ਜਿਹੜੇ ਬੋਲ ਸੀ, ਕਹਿੰਦੇ ਕਰੂਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਪਰ ਤੂੰ ਵੀ ਕੁਛ। ਮੈਂ ਜੀ ਮੈਂ ਨਹੀਂ ਮੰਨਦਾ।
ਹੂੰ
ਜੱਜ ਵੀ ਉਹ ਏ, ਫੈਸਲਾ ਵੀ ਉਹਦਾ ਔਰ ਕਰੇਗਾ ਵੀ ਉਹ।
ਹੂੰ
ਮੈਂ ਕਿਹਾ ਜੀ ਮੇਰਾ ਇੰਨਾ ਲਿਖ ਦਿਓ, ਮੈਂ ਨਹੀਂ ਮੰਨਦਾ।
ਹਾਂ ਹੂੰ
ਅੱਜ ਸੋਢੀ ਸਾਹਿਬ ਜਿਹੜੀ ਉਹ ਯਾਦ ਕਰੋ, ਜਿਹੜੀਆਂ ਤੁਹਾਡੇ ਤੁਸੀਂ ਵੀ ਜੀਂਦੇ ਜਾਗਦੇ ਹੋ, ਇਹ ਤਿੰਨ ਆਦਮੀਆਂ ਆਪਣੇ ਤਿੰਨਾਂ 'ਚ ਕੀ ਗੱਲ ਹੋਈ ਸੀ?
ਹੂੰ ਹੂੰ
ਮੈਂ ਗੁਰੂ ਕਰੇਗਾ ਜੇ,
ਹਾਂ ਹੂੰ ਹੂੰ
ਗੁਰੂ ਕਰੇਗਾ ਜੇ, ਔਰ ਗੁਰੂ ਨੇ ਕਰਕੇ ਦਿਖਾਇਆ।
ਹੂੰ ਹੂੰ
ਉੱਥੇ ਕਿਸੇ ਦੀ ਸਿਆਣਪ, ਅਕਲ, ਉਹ ਬੁੱਧ ਨੇ ਕੰਮ ਨਹੀਂ ਕੀਤਾ, ਪਾਤਸ਼ਾਹ ਨੇ ਕੀਤਾ ਸਾਰਾ।
ਹੂੰ ਹੂੰ ਹੂੰ
ਜੋ ਵੀ ਕੁਛ ਕਰ ਰਿਹਾ ਕੋਈ ਚੀਜ਼ਾਂ, ਸਾਨੂੰ ਤੇ ਇੱਕ ਮਿੱਟੀ ਨੂੰ ਉਹ ਖਿਲਾਰ ਦਿੰਦਾ, ਲੋਕੀ ਦੇਖਣ ਵਾਲੇ ਕਹਿ ਦਿੰਦੇ ਨੇ, ਪਰ ਨਹੀਂ, ਜੋ ਕੁਛ ਕਰਦਾ ਉਹੀ ਕਰਦਾ।
ਹੂੰ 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 ਉਹ ਉਹ ਪਰਮਾਤਮਾ ਕਰਦਾ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਸ਼ਕਤੀ ਤੇ ਕਿਰਪਾ ਹੈ ਨਾ, ਕਿਸੇ ਨੇ ਇੱਕ ਰਤਾ ਭਰ ਵੀ ਉਹਨੂੰ ਦੇਖਿਆ ਕਿਤੇ ਨਾ, ਇੱਕ ਮਾਤਰ ਭਰ ਵੀ ਇੱਕ ਪਰਿਵਾਰ ਸੀ,
ਹੂੰ ਹੂੰ
ਉਸਨੇ ਪਾਤਸ਼ਾਹ ਦੇ ਨਾਲ
ਹੂੰ
ਕੁਛ ਕਰ ਲਿਆ,
ਹੂੰ
ਜਾਣ ਕੇ ਕੀਤਾ, ਪਾਤਸ਼ਾਹ ਦੇ ਘਰ ਹੇਰਾ ਫੇਰੀ।
ਹੂੰ ਹੂੰ
ਮੇਰੀਆਂ ਅੱਖਾਂ ਦੇ ਸਾਹਮਣੇ ਮੈਂ ਆਪਣੇ ਅੱਖੀਂ ਉਹ ਪਰਿਵਾਰ ਜਿਹਦੇ ਕੋਲ ਪੈਸਾ ਨਹੀਂ, ਯਕਦਮ ਖਤਮ, ਰਾਤੋਂ ਰਾਤ ਪੈਸਾ ਖਤਮ, ਇਹੋ ਜਿਹੀਆਂ ਬਿਦਾਂ ਬਣੀਆਂ ਉਹਦੀਆਂ,
ਹੂੰ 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 ਹੂੰ
ਗੱਡੀਆਂ ਵਿਕੀਆਂ।
ਹੂੰ
ਔਰ ਤੀਸਰੇ ਦਿਨ ਉਹ ਬੰਦਾ ਆਪਣੇ ਰਿਸ਼ਤੇਦਾਰਾਂ ਕੋਲ ਭੀਖ ਮੰਗਣ ਲਾਤਾ ਸੀ, ਜਿਹੜਾ ਕਹਿੰਦਾ ਸੀ ਮੈਂ ਕਰੋੜਾਂ ਦਾ ਵਾਂ।
ਹੂੰ ਹੂੰ ਇਹ ਸਾਰੇ ਗੁਰੂ ਮਹਾਰਾਜ ਦੇ।
ਮਤਲਬ ਕਿ ਉਹ ਖੁਦ ਸਿੱਖ ਧਰਮ ਨਾਲ ਨਹੀਂ ਸੰਬੰਧ ਰੱਖਦਾ, ਪਰ ਉਹ ਅੱਜ ਵੀ ਕਦਾ ਕੀ ਹੈ, ਜਦੋਂ ਵੀ ਹੁੰਦਾ ਉਹ ਕਹੂਗਾ ਜੀ ਨਮਸਕਾਰ ਕਰ ਦਿਓ ਸਾਡੇ ਨੂੰ।
ਹਾਂ। ਹੂੰ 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 ਹੂੰ
ਕਹਿੰਦਾ ਮੈਂ ਵੇਖ ਚੁੱਕਾ ਕਿ ਧੰਨ ਏ ਪਾਤਸ਼ਾਹ ਤੂੰ ਤੇ ਧੰਨ ਤੇਰੀਆਂ ਖੇਡਾਂ।
ਹੂੰ ਹੂੰ ਹਾਂ
ਦੋ ਦਿਨ ਪਹਿਲਾਂ ਉਹ ਕੀ ਸੀ ਤੇ ਬਣਾ ਕੇ ਦੋ ਦਿਨਾਂ 'ਚ ਉਹਨੇ ਐਸਾ ਖਲਾਰਾ ਖਿਲਾਰਤਾ, ਗੁਰੂ ਨਾਲ ਹੀ ਧੋਖਾ,
ਹੂੰ ਹੂੰ ਹਾਂ
ਔਰ ਸਾਨੂੰ ਪਤਾ ਵੀ ਨਹੀਂ, ਖਿਲਾਰ ਕੇ ਰੱਖਤਾ ਸਾਰਾ ਕੁਛ ਦਿੱਤਾ।
ਹਾਂ ਹੂੰ ਠੀਕ ਹੈ ਡਾਕਟਰ ਸਾਹਿਬ, ਆਪਾਂ ਹਾਂ
ਕਾਰੋਬਾਰੀ ਸੀ। ਹੁਣ ਤਲਵੰਡੀ ਸਾਬੋ ਪਾਤਸ਼ਾਹ ਦੇ ਵਿਸਾਖੀ ਦੇ ਘੋੜੇ ਚੜ੍ਹਨਗੇ, ਫਿਰ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਸ ਤਰ੍ਹਾਂ ਜੀ ਆਇਆਂ ਨੂੰ ਜੇ ਤੁਸੀਂ ਆਏ ਹੋ ਤੇ
ਹੂੰ ਹੂੰ ਹਾਂ ਆਪਾਂ ਬੜਾ ਤੁਹਾਡਾ ਨਾ ਇੱਕ ਸਮੇਂ ਦੀ ਮੈਨੂੰ ਲੱਗਦਾ ਤੁਹਾਡਾ ਵੀ ਬਹੁਤ ਸਾਰੇ ਮਰੀਜ਼ ਉਧਰ ਵੇਟ ਕਰਦੇ ਆ, ਸਮਾਂ ਬੜਾ ਕਾਹਲੀ 'ਚ ਸੀਗਾ ਅੱਜ, ਪਰ ਆਪਾਂ ਤੁਹਾਡੇ ਕੋਲ ਹੋਰ ਗੁਰੂ ਮਹਾਰਾਜ ਨੇ ਇੱਕ ਬਖਸ਼ਿਸ਼ ਕੀਤੀ ਆ, ਉਹਦੇ ਵੀ ਕਿਸੇ ਦਿਨ ਆਪਾਂ ਦਰਸ਼ਨ ਕਰਾਂਗੇ, ਉਹ ਵੀ ਸੰਗਤ ਨੂੰ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜ਼ਰੂਰ ਦਰਸ਼ਨ ਕਰਾਵਾਂਗੇ।
ਤਾਂ ਸਮਾਂ ਦੇਣ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਹ ਇਹਨਾਂ ਕੱਪੜਿਆਂ 'ਚ ਨਹੀਂ, ਉਹ ਵਸਤਰਾਂ 'ਚ ਜਾਣਾ ਪੈਂਦਾ। ਮੈਂ ਸਾਰੇ ਜਿੰਨੇ ਵੀ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਮਾਲਕ ਨੇ ਇੰਨੀਆਂ ਕੀਤੀਆਂ, ਮੈਂ ਮੇਰੇ ਕੋਲ ਬਿਆਨ ਹੀ ਨਹੀਂ ਹੁੰਦੀਆਂ।
ਜੀ ਜੀ ਹੂੰ ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਮ ਹੀ ਲੈਣਾ ਨਹੀਂ ਲਿਆ ਜਾਂਦਾ।
ਹਾਂ ਹੂੰ ਠੀਕ ਠੀਕ ਹੈ ਡਾਕਟਰ ਸਾਹਿਬ, ਗੱਲਬਾਤ ਕੀਤੀ, ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇਹ
ਤਾਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਉਹਨਾਂ ਘੋੜਿਆਂ ਦੇ ਤੁਹਾਡੇ ਸਾਹਮਣੇ ਤੁਹਾਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਹਜ਼ੂਰ ਸਾਹਿਬ ਤੋਂ ਆਏ ਨੇ। ਸੇਵਾ ਮਿਲੀ ਹੈ ਡਾਕਟਰ ਗੁਰਵਿੰਦਰ ਸਿੰਘ ਸਮਰਾ ਹੋਣਾ ਨੂੰ, ਉਹਨਾਂ ਦੀ ਪੂਰੀ ਟੀਮ ਸੇਵਾ ਲਗਾਤਾਰ ਕਰ ਰਹੀ ਹੈ। ਔਰ ਮੰਨਿਆ ਜਾਂਦਾ ਕਿ ਇਹ ਗੁਰੂ ਪਾਤਸ਼ਾਹ ਦੀ ਵੰਸ਼ਜ ਜਿਹੜੇ ਘੋੜੇ ਸੀਗੇ, ਜਿਹੜੇ ਉਹਨਾਂ ਦੀ ਅੱਗੇ ਵੰਸ਼ਜ ਹੈਗੀ ਹੈ। ਤਾਂ ਸੁਭਾਵਿਕ ਤੌਰ ਤੇ ਵੀਡੀਓ ਤੁਹਾਨੂੰ ਵੀ ਚੰਗਾ ਲੱਗਾ ਹੋਵੇਗਾ। ਤਾਂ ਇੱਕ ਵਾਰ ਫੇਰ ਮੈਂ ਤੁਹਾਨੂੰ ਇਹਨਾਂ ਘੋੜਿਆਂ ਦਾ ਇੱਕ ਵਾਰੀ ਥੋੜ੍ਹਾ ਦਿਖਾ ਦੇਵਾਂ ਵੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਸ਼ਿੰਗਾਰਿਆ ਜਾਂਦਾ ਹੈ, ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜੀ ਇਹਨਾਂ ਦੀ ਸਾਂਭ ਸੰਭਾਲ ਉਹ ਕੀਤੀ ਜਾਂਦੀ ਹੈ।
ਕਮਾਲਾ ਉਹਨੂੰ ਰਾਜਨ ਨੂੰ ਕਮਾਲਾ।
ਤਾਂ ਬਹੁਤ ਸਾਰੇ ਇੱਥੇ ਘੋੜੇ ਹੋਰ ਵੀ ਹੈਗੇ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਘੋੜੇ ਸੀਗੇ ਜਾਂ ਪੰਜ ਪਿਆਰਿਆਂ ਦੇ ਘੋੜੇ ਸੀਗੇ ਜਾਂ ਪਰਿਵਾਰ ਦੇ ਘੋੜੇ ਸੀਗੇ, ਉਹ ਸਾਰਿਆਂ ਦੀ ਵੰਸ਼ਜ ਜਿਹੜੀ ਹੈ ਇੱਥੇ ਰੱਖ ਕੇ ਕਰਤਾਰਪੁਰ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।